ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੱਡੂ ਟਾਣਾ ਦੂਧ ਟਾਣਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਤੁਹਾਨੂੰ ਬਿਜਲੀ ਬੋਰਡ ਦੇ ਕਰਮਚਾਰੀਆਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ 2 ਦਿਨ ਦਾ ਧਰਨਾ ਅੱਜ ਜਾਰੀ ਰਿਹਾ ਹੁੰਦਾ, ਪਰ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਪੰਜਾਬ ਸਰਕਾਰ ਦਾ ਸਾਡੇ ਨਾਲ ਵਾਅਦੇ ਤੇ ਦਾਅਵੇ ਕੀਤੇ ਗਏ ਜੀ, ਸਾਡੀ ਮੰਨੀ ਹੋਈ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀ ਜਾ ਸਕਦੀਆਂ। ਪਰ ਉਹਨਾਂ ਦਾ ਵੀ ਕਹਿਣਾ ਹੈਗਾ, ਪਰ ਜੇ ਅਸੀਂ ਧਰਨੇ ਦੇ ਵਿੱਚ ਪੰਜਾਬ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਵੀ ਲਾਉਂਦੇ ਹੋਏ ਨਜ਼ਰ ਆਏ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਪੰਜਾਬ ਸਰਕਾਰ ਨੇ ਸਾਡੀਆਂ ਮੰਨੀਆਂ ਹੋਈ ਮੰਗਾਂ ਜੇ ਲਾਗੂ ਨਹੀਂ ਕੀਤੀਆਂ ਗਈਆਂ ਤਾਂ ਸਾਡੇ ਕੀ ਮੁਲਾਜ਼ਮਾਂ ਪਾਸੋਂ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ। ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਕੱਚੇ ਮੁਲਾਜ਼ਮ ਪੱਕੇ ਕਰੋ, ਇਹ ਪੈਨਸ਼ਨ ਬਹਾਲ ਕਰੋ, ਪਰ ਜੇ ਨਹੀਂ ਕੀਤਾ ਗਿਆ ਪਰ ਸਾਡਾ ਤੇ ਜੇ ਧਰਨੇ ਹੋਰ ਵੀ ਤਿੱਖੇ ਕੀਤੇ ਜਾਣਗੇ। ਚਲੋ ਗੱਲਬਾਤ ਕਰਦੇ ਹਾਂ ਇਹ ਬਿਜਲੀ ਬੋਰਡ ਦੇ ਕਰਮਚਾਰੀਆਂ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathan.
ਮੈਂ UBDC ਤੋਂ ਪ੍ਰੈਜ਼ੀਡੈਂਟ TSU। ਸਾਡਾ ਸਾਰਿਆਂ ਦਾ ਇੱਥੇ ਸਾਂਝਾ ਅੱਜ ਦੂਜਾ ਦਿਨ ਘੋਲ ਦਾ ਚੱਲਦਾ ਪਿਆ। ਬਿਜਲੀ ਮੰਤਰੀ ਪੰਜਾਬ ਸਰਕਾਰ ਜੋ ਵੀ ਬਿਆਨਬਾਜ਼ੀ ਕਰ ਰਹੇ ਨੇ, ਇਹ ਲੋਕਾਂ ਨੂੰ ਤੇ ਸਾਡੇ ਮੁਲਾਜ਼ਮਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਅਸੀਂ ਜਿਹੜਾ ਇਹਨਾਂ ਦੀਆਂ ਮੰਗਾਂ ਮੰਨ ਲਈਆਂ। ਜਿਹੜਾ ਅਸੀਂ ਸਾਡਾ ਇੱਕੋ ਹੀ ਅਸੀਂ ਜੋ ਆਪਣਾ ਹੱਕ ਆ ਉਹੀ ਮੰਗਦੇ ਪਏ ਆ ਪੰਜਾਬ ਸਰਕਾਰ ਕੋਲੋਂ। ਔਰ ਅਸੀਂ ਇਹ ਕਹਿੰਦੇ ਪਏ ਆ ਕਿ ਜੇ ਤੁਸੀਂ ਮੰਨ ਲਈਆਂ ਮੰਗਾਂ ਤਾਂ ਤੁਸੀਂ ਕਿਰਪਾ ਕਰਕੇ ਉਹਦੀ ਨੋਟੀਫਿਕੇਸ਼ਨ ਜਾਰੀ ਕਰ ਦਿਓ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਇੱਕ ਦੂਜੇ ਨਾਲ ਤੋੜ ਕੇ ਆਪਣਾ ਫਾਇਦਾ ਲੈਣਾ ਚਾਹੁੰਦੀ ਹੈ। ਅਸੀਂ ਇਹ ਬਿਲਕੁਲ ਨਹੀਂ ਹੋਣ ਦੇਣਾ। ਇਹ ਜਿੰਨੀ ਵੀ ਲੌਬੀ ਅੱਜ ਸਾਡੇ ਨਾਲ ਮੁਲਾਜ਼ਮ ਸੰਘ ਆ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਜਿਹੜੀ ਹੈ ਪੜ੍ਹੀ ਲਿਖੀ ਲੌਬੀ ਹੈ, ਇਹਨਾਂ ਨੂੰ ਸਭ ਪਤਾ ਵਾ। ਇਹ ਦੇਖੋ ਜੀ, ਇਹਨਾਂ ਨੇ ਕੱਲ੍ਹ ਰਾਤ ਦੇ ਵਿੱਚ ਇਹਨਾਂ ਨੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਸੀਗੀ, ਇਹਨਾਂ ਨੇ ਵਾਪਸ ਲਈ ਹੈ। ਅਸੀਂ ਉਹਦੇ ਤੋਂ ਵੀ ਵੱਡਾ ਘੋਲ ਜਿਹੜਾ ਉਹ ਦਰਜ ਕਰਾਵਾਂਗੇ। ਔਰ ਇਹ ਪੰਜਾਬ ਦੇ ਵਿੱਚ ਅੱਗੇ ਵੀ ਪਹਿਲਾਂ ਵੀ ਇਹਨਾਂ ਨੂੰ ਦੱਸਿਆ, ਉਹ ਇਹ ਸਾਡੇ ਜਿਹੜੇ ਆਉਣ ਵਾਲੇ ਭਵਿੱਖ ਦੀ ਗੱਲ ਹੈ, ਅਸੀਂ ਇਹਦੇ ਤੋਂ ਪਿੱਛੇ ਨਹੀਂ ਹਟਾਂਗੇ। ਮੈਂ ਜਿਹੜੇ ਬੰਦੇ ਜਿਹੜੇ ਸਾਡੇ ਨਾਲ ਦੇ EMPLOYEES ਆ, ਜਿਹੜੇ ਗੁੰਮਰਾਹ ਹੋ ਕੇ ਹੜਤਾਲਾਂ ਨਹੀਂ ਕਰ ਰਹੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ। ਇਹ ਸਾਰੀਆਂ ਮੰਗਾਂ ਜਿਹੜੀਆਂ ਸਾਡੀਆਂ ਸਾਂਝੀਆਂ ਮੰਗਾਂ।
ਮੰਗਾਂ ਕਿਹੜੀਆਂ ਕਿਹੜੀਆਂ ਹੈਗੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋ?
ਦੇਖੋ ਜੀ, ਸਾਡੀ ਮੰਗ ਇਹ ਹੈ ਕਿ ਜਿਹੜੇ ਮੁੰਡੇ ਨਵੇਂ ਭਰਤੀ ਹੋਏ ਆ ਉਹਨਾਂ ਨੂੰ OPS ਜਿਹੜੀ ਪੁਰਾਣੀ ਪੈਨਸ਼ਨ ਆ ਉਹ ਬਹਾਲ ਹੋਣੀ ਚਾਹੀਦੀ ਹੈ। ਸਾਡੇ ਕੁਝ ਜਿਹੜੇ EMPLOYEES ਆ ਉਹਨਾਂ ਨੂੰ 9 ਸਾਲਾ, 16 ਸਾਲਾ, 23 ਸਾਲਾ, ਫਿਰ ਜਿਹੜੇ ਸਾਡੇ ਰਿਟਾਇਰੀ ਕਰਮਚਾਰੀ ਆ ਜਾਂ ਜਿਹੜੇ ਕਰਮਚਾਰੀ ਹੁਣ ਕੰਮ ਕਰ ਰਹੇ ਆ, ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਬਕਾਇਆ ਦੇਣ ਵਾਲਾ ਵਾ, ਉਹ ਨਹੀਂ ਦਿੱਤਾ। ਫਿਰ ਇੱਕ 13% ਜਿਹੜਾ ਇਹਨਾਂ ਨੇ ਡੀਏ ਵਧਾਉਣਾ ਸੀ, ਸੈਂਟਰ ਗੌਰਮੈਂਟਾਂ ਦੇ ਬਾਕੀ ਦਾ ਵਧਾਤਾ ਇਹਨਾਂ ਨੇ, ਸਾਡਾ ਵਧਾਇਆ ਨਹੀਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ, ਇਸ ਤੋਂ ਇਲਾਵਾ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕੇ ਕੀਤਾ ਜਾਣਾ ਚਾਹੀਦਾ। ਉਸ ਤੋਂ ਇਲਾਵਾ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਵੀ ਮੁਲਾਜ਼ਮ, ਜਿਹੜੇ ਜਿਹੜੇ ਵੀ ਸਬ ਡਿਵੀਜ਼ਨ 'ਚ ਮੁਲਾਜ਼ਮ ਘੱਟ ਨੇ, ਉਹਨਾਂ ਦੀ ਭਰਤੀ ਕੀਤੀ ਜਾਣੀ ਚਾਹੀਦੀ ਹੈ।
ਜੇਕਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਲਾ ਐਕਸ਼ਨ ਕੀ ਹੋਵੇਗਾ ਤੁਹਾਡੇ ਵੱਲੋਂ?
ਜੇਕਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਸਾਡੇ ਜੋ ਸਟੇਟ ਯੂਨੀਅਨ ਦੇ ਲੀਡਰ ਸਾਹਿਬਾਨ ਜਿਹੜੇ ਉਹਨਾਂ ਨਾਲ ਮੀਟਿੰਗ ਕਰਦੇ ਆ, ਜੋ ਉਹਨਾਂ ਦਾ ਹੁਕਮ ਹੋਏਗਾ ਤੇ ਜੋ ਵੀ ਜਿਹੜੀ ਜਿਹੜੀ ਸਾਡੀ ਡਿਊਟੀ ਲਾਉਣਗੇ। ਅੱਜ ਹੁਣ ਤੇ ਸਾਡਾ ਜਿਹੜਾ 3 ਦਿਨ ਹੀ ਚੱਲਣਾ ਵਾ, ਜੇ ਅੱਗੇ ਉਹ ਵਧਾਉਣਗੇ ਇਹਨੂੰ, ਜਿੰਨਾ ਵੀ ਵਧਾਉਣਗੇ ਤੇ ਸੰਘਰਸ਼ ਹੋਰ ਵੀ ਤਿੱਖਾ ਹੋਏਗਾ।
ਮੈਂ ਯੂਬੀਡੀਸੀ ਤੋਂ ਮੁਲਾਜ਼ਮ ਐਸਐਸਏ ਜੋਗਿੰਦਰਪਾਲ। ਸਾਡੀਆਂ ਕਈ ਤਰ੍ਹਾਂ ਦੀਆਂ ਮੰਗਾਂ ਨੇ, ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2 ਜੂਨ, ਇਸੇ ਸਾਲ 2 ਜੂਨ ਨੂੰ ਸਾਡੀ ਈਟੀਓ ਸਾਹਿਬ ਨਾਲ ਇੱਕ ਮੀਟਿੰਗ ਹੋਈ ਸੀ। ਮਾਨਯੋਗ ਜਿਹੜੇ ਬਿਜਲੀ ਮੰਤਰੀ ਨੇ ਸਾਡੇ, ਉਹਨਾਂ ਨੇ 25 ਮੰਗਾਂ ਤੇ ਸਹਿਮਤੀ ਕਬੂਲ ਕੀਤੀ ਸੀ ਤੇ ਉਹਨਾਂ ਨੇ ਇਹ ਬਾਅਦ ਵਿੱਚ ਮੈਨੇਜਮੈਂਟ ਨੂੰ ਕਿਹਾ ਵੀ ਇਹਨਾਂ ਨੂੰ ਕਬੂਲ ਕਰ ਲਿਆ ਜਾਵੇ, ਪਰ ਉਹ ਸਹਿਮਤੀ ਨਹੀਂ ਬਣੀ। ਜਿਸ ਤੋਂ ਬਾਅਦ ਅਸੀਂ 27 ਜੁਲਾਈ ਨੂੰ ਜਾ ਕੇ ਈਟੀਓ ਸਾਹਿਬ ਦੇ ਘਰ ਦਾ ਘਿਰਾਓ ਕੀਤਾ। ਹਜ਼ਾਰਾਂ ਦੀ ਸੰਖਿਆ ਵਿੱਚ ਲੋਕ ਪਹੁੰਚੇ ਸਨ ਉੱਥੇ ਤੇ ਉਹਨਾਂ ਨੂੰ ਅਸੀਂ ਚੇਤਾਵਨੀ ਦਿੱਤੀ ਕਿ ਸਾਡੀਆਂ ਮੰਗਾਂ ਜੋ ਮੰਨੀਆਂ ਹੋਈਆਂ ਮੰਗਾਂ ਨੇ, ਇਹਨਾਂ ਨੂੰ ਕਬੂਲ ਕਰ ਲਿਆ ਜਾਏ ਤੇ ਲਾਗੂ ਕਰਵਾ ਲਿਆ ਜਾਏ। ਜੇ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੋਗੇ ਤੇ ਅਸੀਂ 11, 12, 13 ਅਗਸਤ ਨੂੰ ਸੰਘਰਸ਼ ਕਰਾਂਗੇ, ਹੜਤਾਲ ਕਰਾਂਗੇ ਤੇ ਆਉਣ ਵਾਲੇ ਜਿਹੜੇ ਲੋਕ ਸਾਡੇ ਹੈਗੇ ਨੇ 15 ਅਗਸਤ ਤੇ ਤੁਹਾਡੀਆਂ ਕਾਲੀਆਂ ਝੰਡੀਆਂ ਨਾਲ ਤੁਹਾਡਾ ਹਰ ਥਾਂ ਤੇ ਸਵਾਗਤ ਕਰਾਂਗੇ। ਅੱਜ ਮੌਸਮ ਖਰਾਬ ਹੋਣ ਕਾਰਨ ਸਾਡੇ ਦੂਰ ਦੋ ਇਲਾਕੇ ਤੋਂ ਜਿਹੜੇ ਕਈ ਕਰਮਚਾਰੀ ਨਹੀਂ ਆ ਸਕੇ। ਕੱਲ ਇਸ ਤੋਂ ਵੀ ਵੱਧ ਕੇ ਮੁਲਾਜ਼ਮ ਆਉਣਗੇ। ਇਹ ਜਿਹੜਾ ਸੰਘਰਸ਼ ਹੈ, ਜੇ ਸਰਕਾਰ ਨਹੀਂ ਮੰਨਦੀ ਤਾਂ ਹੋਰ ਤਿੱਖਾ ਕਰਾਂਗੇ।
ਸਰ, ਕੀ ਨਾਮ ਹੈਗਾ, ਕਿਸ ਤਰ੍ਹਾਂ ਗੱਲ ਤੋਂ ਧਰਨਾ ਲਾਇਆ ਗਿਆ ਤੁਹਾਡੇ ਵੱਲੋਂ?
ਮੇਰਾ ਨਾਮ ਸਰਜੀਤ ਕੁਮਾਰ ਜੇਈ ਹੈ, ਮੈਂ ਇਲੈਕਟ੍ਰਿਸਿਟੀ ਬੋਰਡ 'ਚ ਆਪਣੀ ਜਥੇਬੰਦੀ ਵੱਲੋਂ ਜੋ ਵੀ ਸੰਘਰਸ਼ ਉਲੀਕਿਆ ਗਿਆ ਆ, ਉਹਦੇ ਆਧਾਰ ਦੇ ਉੱਪਰ ਹੀ ਆਪਾਂ ਇਹ ਜੋ ਵੀ ਸਟ੍ਰਾਈਕ ਚੱਲ ਰਹੀ ਹੈ ਸਾਡੀ, ਕਿਉਂਕਿ ਸਰਕਾਰ ਨਾਲ ਕਈ ਵਾਰੀ ਬੋਰਡ ਦੇ ਨਾਲ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਮੰਗਾਂ ਮੰਨੀਆਂ ਜਾਂਦੀ ਆ, ਉਹ ਮੰਨ ਕੇ ਇਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕੀਤਾ ਜਾ ਰਿਹਾ। ਉਸ ਬੇਸ ਦੇ ਉੱਪਰ ਵੀ ਸਾਡਾ ਨੋਟੀਫਿਕੇਸ਼ਨ ਕੀਤਾ ਜਾਵੇ। ਜਿਵੇਂ ਆ ਮੰਗਾਂ ਸਾਡੀ ਚੱਲ ਰਹੀ ਆ ਵੀ ਸਾਡਾ ਪੇ ਕਮਿਸ਼ਨ ਦਾ ਏਰੀਅਰ ਆ, ਦੂਸਰਾ ਆਰਟੀਐਮ ਤੋਂ ਜਿਹੜੇ ਏਐਸਐਸਏ ਬਣਾਏ ਆ, ਉਹਨਾਂ ਨੂੰ ਜਿਹੜਾ ਵੀ ਸੈਂਟਰ ਦਾ ਸਕੇਲ ਦਿੱਤਾ ਗਿਆ ਆ, ਉਹਨਾਂ ਨੂੰ ਪੰਜਾਬ ਗੌਰਮੈਂਟ ਦਾ ਸਕੇਲ ਦਿੱਤਾ ਜਾਵੇ, 35,000 ਰੁਪਏ ਜੋ ਵੀ ਹੈਗਾ ਇਹਦਾ ਸਕੇਲ ਆ। ਉਸ ਤੋਂ ਬਾਅਦ ਐਲਡੀਸੀ ਹੈ, ਉਹਨਾਂ ਦਾ ਵੀ ਸਕੇਲ ਜਿਹੜਾ ਬਹੁਤ ਘੱਟ ਹੈ, ਉਹਨਾਂ ਦਾ ਸਕੇਲ ਵੀ ਵਧਾਇਆ ਜਾਵੇ। ਜੋ ਸੈਂਟਰ ਨੇ ਪੇ ਕਮਿਸ਼ਨ ਦਾ ਆਪਣੇ ਨਵੀਂ ਭਰਤੀ ਕੀਤੀ ਗਈ ਆ, ਉਹ ਸੈਵਨਥ ਪੇ ਕਮਿਸ਼ਨ ਲਾਇਆ, ਉਹ ਵੀ ਪੇ ਕਮਿਸ਼ਨ ਜਿਹੜਾ ਪੰਜਾਬ ਸਰਕਾਰ ਦਾ ਲਾਇਆ ਗਿਆ, ਜੋ ਪਿਛਲਾ ਹੀ ਹੈਗਾ ਆ। ਜੇਕਰ ਇਹ ਸਰਕਾਰ ਮੰਗਾਂ ਸਾਡਾ ਨੋਟੀਫਿਕੇਸ਼ਨ ਨਹੀਂ ਕਰਦੀ ਆ, ਫਿਰ ਉਸ ਤੋਂ ਬਾਅਦ ਇਹ ਸੰਘਰਸ਼ ਅੱਗੇ ਤਿੱਖਾ ਕੀਤਾ ਜਾਏਗਾ। ਜੋ ਵੀ ਲਾਈਟ ਪ੍ਰਭਾਵਿਤ ਹੁੰਦੀ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ, ਉਹ ਬੋਰਡ ਦੀ ਜ਼ਿੰਮੇਵਾਰੀ ਹੋਏਗੀ।